ਲੁਧਿਆਣਾ ਦੇ ਡਿਵੀਜ਼ਨ ਨੰਬਰ ਸੱਤ ਦੇ ਏਰੀਏ ਦੇ ਵਿੱਚ ਕੱਲ੍ਹ ਬੀਤੀ ਦੇਰ ਰਾਤ ਇੱਕ ਸਾਬਕਾ ਏਐਸਆਈ ਦੇ ਨਾਲ ਲੁੱਟ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਡਿਵੀਜ਼ਨ ਨੰਬਰ ਸੱਤ ਦੇ ਬਾਹਰ ਮੌਜੂਦ ਆ, ਜਿੱਥੇ ਕਿ ਸਾਬਕਾ ਏਐਸਆਈ ਦੇ ਨਾਲ ਲੁੱਟ ਹੋਈ ਹੈ। ਇਸ ਏਰੀਏ ਦੇ ਥਾਣੇ ਤੋਂ ਕੁਛ ਹੀ ਦੂਰੀ ਤੇ ਗੁ- ਦੇਵ ਹਸਪੀਟਲ ਤੈਨਾਤ ਹੈ, ਉੱਥੇ ਜਿਹੜੀ ਹੈ ਸਾਬਕਾ ਏਐਸਆਈ ਦੇ ਨਾਲ ਲੁੱਟ ਹੋਇਆ। ਦੇਵ ਹਸਪੀਟਲ ਦੇ ਕੋਲ ਦੱਸਿਆ ਜਾ ਰਿਹਾ ਕਿ ਵਾਕਿਆ ਵਾਕਿਆ ਵਾ। ਦੱਸ ਦਈਏ ਕਿ ਸਾਬਕਾ ਏਐਸਆਈ ਜਿਹੜਾ ਹੈ ਉਹ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਤੈਨਾਤ ਸੀਗਾ ਤੇ ਦੋ ਮਹੀਨੇ ਪਹਿਲਾਂ ਹੀ ਉਹਨਾਂ ਦੀ ਰਿਟਾਇਰਮੈਂਟ ਹੋਈ ਹੈ ਤੇ ਕੱਲ ਦੇਰ ਰਾਤ ਉਹ ਸ਼੍ਰੀ ਦਰਬਾਰ ਸਾਹਿਬ ਤੋਂ ਲੌਟ ਰਹੇ ਸੀਗੇ ਤੇ ਉਸ ਦੇ ਉੱਤੇ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨਾਲ ਲੁੱਟਮਾਰ ਕੀਤੀ ਗਈ। ਲੁੱਟਮਾਰ ਜਿਹੜੀ ਲੁੱਟ ਖੋਹ ਹੋਣ ਤੋਂ ਬਾਅਦ ਕਿਹਾ ਇਹ ਜਾ ਰਿਹਾ ਕਿ ਜਦੋਂ ਉਹਨਾਂ ਦੇ ਵਿਰੋਧ ਕੀਤਾ, ਉਸ ਤੋਂ ਬਾਅਦ ਉਹਨਾਂ ਦੀ ਕੁੱਟਮਾਰ ਵੀ ਹੋਈ ਹੈ, ਜਿਸ ਦੇ ਵਿੱਚ ਉਹਨਾਂ ਦਾ ਲੁੱਟ ਜਿਹੜੇ ਲੁਟੇਰੇ ਆ ਇੱਕ ਸਰਕਾਰੀ I card ਅਤੇ ਕਈ ਦਸਤਾਵੇਜ਼ ਲੈ ਗਏ ਤੇ ਕੁਝ ਪੈਸੇ ਅਤੇ ਮੋਬਾਈਲ ਫੋਨ ਖੋਹ ਕੇ ਲੈ ਗਏ ਨੇ।
ਆਪਣੇ ਏਐਸਆਈ ਰਿਟਾਇਰ ਸਨ ਪੁਲਿਸ ਡਿਪਾਰਟਮੈਂਟ ਦੇ ਵਿੱਚੋਂ। ਇਹ ਕਿਤੇ ਅੰਮ੍ਰਿਤਸਰ ਗਏ ਹੋਏ ਸਨ, ਉੱਥੋਂ ਵਾਪਸ ਆਉਂਦਿਆਂ ਕੋਈ ਲੇਟ ਹੋ ਗਿਆ ਤੇ ਬੱਤੀ ਸੈਕਟਰ ਲੰਘ ਰਹੇ ਸਨ, ਆਪਣੇ ਸਕੂਟਰ ਤੇ ਘਰ ਨੂੰ ਜਾ ਰਹੇ ਸਨ। ਰਾਤ ਕੋਈ ਡੇਢ ਕੁ ਵਜੇ ਦਾ ਟਾਈਮ ਸੀ। ਇਹ ਕਹਿੰਦੇ ਵੀ ਸਾਨੂੰ ਕੋਈ ਮੋਟਰਸਾਈਕਲ ਸਵਾਰ ਸਨ ਤਿੰਨ, ਉਹਨਾਂ ਨੇ ਘੇਰ ਕੇ ਤੇ ਇੱਕ ਮੋਬਾਈਲ ਫੋਨ ਤੇ ਪਰਸ, ਜਿਹਦੇ ਵਿੱਚ ਕੋਈ ਕਰੀਬ ਚਾਰ ਕੁ ਹਜ਼ਾਰ ਰੁਪਈਆ ਸੀ, ਉਹ ਖੋਹ ਲਿਆ। ਜਿਸ ਸੰਬੰਧੀ ਐਫ ਆਈ ਆਰ ਦੋ ਸੌ ਬਾਨਵੇਂ ਦਰਜ ਹੋ ਗਈ ਹੈ। ਹੁਣ ਤਲਾਸ਼ ਕਰਦੇ ਹਾਂ ਦੋਸ਼ੀਆਂ ਦੀ।
ਕੁੱਟਮਾਰ ਵੀ ਹੋਈ ਉਹਨਾਂ ਨਾਲ ਕੋਈ?
ਮੈਡੀਕਲ ਵਗੈਰਾ ਨਹੀਂ ਉਹਨਾਂ ਕਰਾਇਆ।
ਹਾਂਜੀ, ਨਹੀਂ, ਇਹਨਾਂ ਨੇ ਕਿਹਾ ਵੀ ਉਹਨਾਂ ਨੇ ਹੈਂਟਰ ਸੀ ਉਹਨਾਂ ਕੋਲ, ਉਹਨਾਂ ਨੇ ਹੈਂਟਰ ਹੈਂਟਰ ਸੀ ਉਹਨਾਂ ਕੋਲ, ਹੈਂਟਰ ਮਾਰੀ।
ਕਹਿੰਦੇ ਹਥਿਆਰ ਵਗੈਰਾ ਸੀਗੇ ਉਹਨਾਂ ਕੋਲ?
ਨਹੀਂ, ਇਹੋ ਜਿਹੀ ਕੋਈ, ਉਹ ਤਾਂ ਕਹਿੰਦੇ ਆ ਕੁੱਟਮਾਰ ਹੋਈ ਹੈ, ਪਰ ਕੋਈ ਮੈਡੀਕਲ ਵਗੈਰਾ ਨਹੀਂ।
ਅੱਛਾ ਜੀ।
ਤੇ ਬਾਕੀ ਹੈਂ?
ਤੇ ਤੈਨਾਤ ਕਿੱਥੇ ਸੀ ਸਰ? ਇਹ ਤੈਨਾਤ ਕਿੱਥੇ ਸੀ ਲੁਧਿਆਣੇ?
ਇਹ ਰਿਟਾਇਰ ਹੋ ਗਏ।
ਰਿਟਾਇਰਡ ਸੀ?
ਹਾਂ, ਦੋ ਕੁ ਮਹੀਨੇ ਹੋ ਗਏ ਮੇਰੇ ਖਿਆਲ ਰਿਟਾਇਰ ਹੋ ਗਏ ਹੈ।
ਠੀਕ ਹੈ ਸਰ, ਆਪਣਾ ਨਾਮ ਸ਼ੁਭ।
ਹਲਵਿੰਦਰ ਸਿੰਘ sub inspector.
ਹੁਣ ਦੇਖਣਾ ਹੋਵੇਗਾ, ਕਿਉਂਕਿ ਪੁਲਿਸ ਜਾਂਚ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਜਿਹੜੇ ਆ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਪਾਉਂਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, ਲੁਧਿਆਣਾ।